ਪੰਜਾਬੀ ਗਾਇਕ ਮਨਕੀਰਤ ਔਲਖ ਨੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਅਤੇ ਗੈਂਗਸਟਰ ਲਾਰੈਂਸ ਗੈਂਗ ਦੇ ਨਾਲ ਉਸ ਦੇ ਕਥਿਤ ਸੰਬੰਧਾਂ ਬਾਰੇ ਆਪਣੀ ਚੁੱਪੀ ਤੋੜ ਦਿੱਤੀ ਹੈ। ਇੱਕ ਇੰਟਰਵਿਊ ਦੇ ਵਿੱਚ ਮਨਕੀਰਤ ਔਲਖ ਨੇ ਕਿਹਾ ਕਿ ਸਿੱਧੂ ਕਤਲ ਕੇਸ ਦੇ ਵਿੱਚ ਉਸ ਦੇ ਖਿਲਾਫ ਸਾਰੇ ਦੋਸ਼ ਬੇਬੁਨਿਆਦ ਨੇ। ਪੁਲਿਸ ਨੇ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਇਸ ਦੇ ਨਾਲ ਹੀ ਨਾਲ ਉਸ ਨੇ ਕੈਨੇਡਾ ਛੱਡਣ ਅਤੇ ਲਾਰੈਂਸ ਨਾਲ ਸੰਬੰਧਾਂ ਬਾਰੇ ਵੀ ਕੁਝ ਖਾਸ ਗੱਲਾਂ ਸਾਂਝੀਆਂ ਕੀਤੀਆਂ ਨੇ। ਮਨਕੀਰਤ ਔਲਖ ਨੇ ਇਸ ਬਾਰੇ ਕਈ ਖੁਲਾਸੇ ਕਰਦੇ ਹੋਏ ਕਿਹਾ ਕਿ ਜੇਲ੍ਹ ਦੀ ਉਹ ਫੋਟੋ ਜਿਸ ਦੇ ਕਾਰਨ ਲਾਰੈਂਸ ਦੇ ਨਾਲ ਉਸ ਦਾ ਨਾਮ ਜੋੜਿਆ ਗਿਆ, ਉਹ ਇੱਕ ਸ਼ੋਅ ਦੀ ਫੋਟੋ ਹੈ ਜੋ ਕਿ ਜੇਲ੍ਹ ਪ੍ਰਸ਼ਾਸਨ ਨੇ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਕਰਵਾਇਆ ਸੀ। ਉਸ ਸ਼ੋਅ ਦੇ ਵਿੱਚ ਉਸਨੇ ਅੱਠ ਕਲਾਕਾਰਾਂ ਦੇ ਨਾਲ ਪਰਫਾਰਮ ਕੀਤਾ ਸੀ, ਜਿਨ੍ਹਾਂ ਦੇ ਵਿੱਚ ਦਿਲਪ੍ਰੀਤ ਢਿੱਲੋਂ ਵੀ ਸ਼ਾਮਲ ਸੀ। ਯੂਨੀਵਰਸਿਟੀ ਤੋਂ ਬਾਅਦ ਉਸ ਦਾ ਲਾਰੈਂਸ ਨਾਲ ਸੰਪਰਕ ਟੁੱਟ ਗਿਆ। ਉਸਨੇ ਇਹ ਵੀ ਦਾਅਵਾ ਕੀਤਾ ਹੈ ਕਿ ਕਿ ਗੈਂਗਸਟਰ ਸੰਗੀਤ ਉਦਯੋਗ ਦੇ ਵਿੱਚ ਦਾਖਲ ਹੋ ਗਏ ਨੇ ਅਤੇ ਗਾਇਕਾਂ ਨੂੰ ਡਰਾ ਕੇ ਉਹਨਾਂ ਤੋਂ ਗਾਣੇ ਵਸੂਲਦੇ ਨੇ। ਕਈ ਪ੍ਰਮੁੱਖ ਗਾਇਕਾਂ ਨੇ ਉਸ ਨੂੰ ਗਾਣੇ ਦਿੱਤੇ ਨੇ। ਇਸ ਦੇ ਨਾਲ ਹੀ ਉਸਨੇ ਕੈਨੇਡਾ ਤੋਂ ਭਾਰਤ ਜਾਣ ਦੇ ਕਾਰਨ ਵੀ ਦੱਸੇ ਨੇ। ਮਨਕੀਰਤ ਨੇ ਦੱਸਿਆ ਕਿ ਲਾਰੈਂਸ ਅਤੇ ਮੈਂ ਇੱਕੋ ਬੈਚ ਦੇ ਵਿੱਚ ਸੀ, ਪਰ ਯੂਨੀਵਰਸਿਟੀ ਤੋਂ ਬਾਅਦ ਸਾਡਾ ਕੋਈ ਸੰਪਰਕ ਨਹੀਂ ਰਿਹਾ। ਮਨਕੀਰਤ ਔਲਖ ਨੇ ਕਿਹਾ ਕਿ ਉਹ ਡੀਏਵੀ ਕਾਲਜ ਅਤੇ ਯੂਨੀਵਰਸਿਟੀ ਦੇ ਵਿੱਚ ਆਪਣੇ ਸਮੇਂ ਦੌਰਾਨ ਲਾਰੈਂਸ ਨੂੰ ਜਾਣਦਾ ਸੀ, ਕਿਉਂਕਿ ਉਹ ਇੱਕੋ ਬੈਚ ਦੇ ਸਨ। ਉਸ ਸਮੇਂ ਲਾਰੈਂਸ ਸੋਪੂ ਦੇ ਨਾਲ ਜੁੜਿਆ ਹੋਇਆ ਸੀ ਅਤੇ ਮੈਂ ਇਨਸੋ ਦੇ ਨਾਲ ਜੁੜਿਆ ਹੋਇਆ ਸੀ। ਮੈਂ ਫਤਿਹਾਬਾਦ ਹਰਿਆਣਾ ਤੋਂ ਹਾਂ। ਮੈਂ ਕਦੇ ਵੀ ਚੋਣ ਨਹੀਂ ਲੜੀ, ਪਰ ਮੈਂ ਰਾਜਨੀਤੀ ਦੇ ਵਿੱਚ ਸ਼ਾਮਲ ਸੀ। ਮੈਂ ਇੱਕ ਪਹਿਲਵਾਨ ਸੀ, ਪਰ ਯੂਨੀਵਰਸਿਟੀ ਤੋਂ ਬਾਅਦ ਮੈਂ ਲਾਰੈਂਸ ਦੇ ਨਾਲ ਸੰਪਰਕ ਦੇ ਵਿੱਚ ਨਹੀਂ ਰਿਹਾ। ਮੈਨੂੰ ਨਹੀਂ ਪਤਾ ਕਿ ਮੇਰਾ ਨਾਮ ਇਸ ਦੇ ਨਾਲ ਕਿਉਂ ਜੋੜਿਆ ਗਿਆ। ਉਹ ਦੋ ਹਜ਼ਾਰ ਚੌਦਾਂ ਦੀ ਇੱਕ ਫੋਟੋ ਚੁੱਕਦੇ ਨੇ ਅਤੇ ਇਸ ਦੇ ਨਾਲ ਇੱਕ ਸੰਬੰਧ ਬਣਾਉਂਦੇ ਨੇ। ਇਸ ਤੋਂ ਅੱਗੇ ਮਨਕੀਰਤ ਔਲਖ ਨੇ ਕਿਹਾ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਵਿੱਕੀ ਦੇ ਕਤਲ ਤੋਂ ਬਾਅਦ ਗੈਂਗ ਵਾਰ ਵੱਧ ਗਈ ਅਤੇ ਸਥਿਤੀ ਗਲਤ ਦਿਸ਼ਾ ਦੇ ਵਿੱਚ ਚਲੀ ਗਈ। ਵਿੱਕੀ ਮਿੱਡੂਖੇੜਾ ਇੱਕ ਵੱਡੇ ਭਰਾ ਦੇ ਵਾਂਗ ਸੀ। ਉਸ ਦਾ ਕਲਾਕਾਰਾਂ ਦੇ ਨਾਲ ਵੀ ਕਾਫੀ ਜ਼ਿਆਦਾ ਪਿਆਰ ਸੀ, ਭਾਵੇਂ ਉਹ ਕਰਨ ਔਜਲਾ ਹੋਵੇ, ਐਮੀ ਵਿਰਕ ਹੋਵੇ ਜਾਂ ਫਿਰ ਰਣਜੀਤ ਬਾਵਾ ਹੋਵੇ, ਉਹ ਸਾਰੇ ਚੰਗੇ ਭਰਾ ਸੀ। ਉਸ ਸਮੇਂ ਪ੍ਰਸ਼ਾਸਨ ਨੇ ਉਹਨਾਂ ਨੂੰ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਨਾ ਹੋਣ ਦੇ ਲਈ ਸਲਾਹ ਦਿੱਤੀ ਸੀ। ਮਨਕੀਰਤ ਨੇ ਕਿਹਾ ਕਿ ਮੈਂ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਨਹੀਂ ਹੋਇਆ। ਪੁਲਿਸ ਨੇ ਕਿਹਾ ਕਿ ਮੈਨੂੰ ਖਤਰਾ ਹੋ ਸਕਦਾ ਹੈ, ਪਰ ਮੈਂ ਵਿਰੋਧ ਨਹੀਂ ਕਰ ਸਕਿਆ ਅਤੇ ਕਾਤਲ ਨੂੰ ਸਜ਼ਾ ਦੇਣ ਦੀ ਮੰਗ ਕਰਦੇ ਹੋਏ ਇੱਕ ਮੋਮਬੱਤੀ ਮਾਰਚ ਦੇ ਵਿੱਚ ਹਿੱਸਾ ਲੈਣ ਦੇ ਲਈ ਯੂਨੀਵਰਸਿਟੀ ਗਿਆ। ਉਦੋਂ ਤੋਂ ਹੀ ਗੈਂਗਸਟਰ ਮੈਨੂੰ ਨਿਸ਼ਾਨਾ ਬਣਾ ਰਹੇ ਨੇ। ਸਿੱਧੂ ਮੂਸੇਵਾਲੇ ਬਾਰੇ ਗੱਲ ਕਰਦੇ ਹੋਏ ਮਨਕੀਰਤ ਔਲਖ ਨੇ ਕਿਹਾ ਕਿ ਸਿੱਧੂ ਮੇਰੇ ਭਰਾਵਾਂ ਵਾਂਗ ਸੀ, ਸਾਡਾ ਬਹੁਤ ਪਿਆਰ ਸੀ। ਮੈਂ ਸਿੱਧੂ ਦੇ ਘਰ ਵੀ ਗਿਆ ਸੀ, ਜਿੱਥੇ ਅਸੀਂ ਇੱਕ ਗਾਇਕ ਦਾ ਗੀਤ ਵੀ ਰਿਕਾਰਡ ਕੀਤਾ ਸੀ। ਸਾਡੇ ਦੋਵਾਂ ਵਿਰੁੱਧ ਇਕੱਠੇ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ, ਜੋ ਕਿ ਅਜੇ ਵੀ ਜਾਰੀ ਹੈ। ਇਹ ਸਾਲ ਦੋ ਹਜ਼ਾਰ ਬਾਈ ਦੀ ਗੱਲ ਹੈ, ਜਿਸ ਦਿਨ ਸਿੱਧੂ ਦਾ ਕਤਲ ਹੋਇਆ ਸੀ। ਮੈਂ ਚੰਡੀਗੜ੍ਹ ਦੇ ਵਿੱਚ ਆਪਣੇ ਘਰ ਦੇ ਵਿੱਚ ਸੀ। ਸਿੱਧੂ ਦੀ ਮੌਤ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਹੋਈ ਸੀ ਅਤੇ ਦੋ ਜੂਨ ਨੂੰ ਮੈਂ ਕੈਨੇਡਾ ਚਲਾ ਗਿਆ। ਮੇਰਾ ਇੱਕੀ ਜੂਨ ਦੋ ਹਜ਼ਾਰ ਬਾਈ ਨੂੰ ਕੈਨੇਡਾ ਦੇ ਵਿੱਚ ਇੱਕ ਬੇਟਾ ਹੋਇਆ। ਮਨਕੀਰਤ ਨੇ ਕਿਹਾ ਕਿ ਮੈਂ ਅਜੇ ਵੀ ਉਸ ਦ੍ਰਿਸ਼ ਨੂੰ ਯਾਦ ਕਰਕੇ ਰੋਂਦਾ ਹਾਂ ਜਦੋਂ ਮੀਡੀਆ ਨੇ ਰਿਪੋਰਟ ਦਿੱਤੀ ਸੀ ਕਿ ਮੈਂ ਵਿਦੇਸ਼ ਭੱਜ ਗਿਆ ਹਾਂ। ਮੈਂ ਦੋ ਤਿੰਨ ਸਾਲਾਂ ਤੋਂ ਬਹੁਤ ਪਰੇਸ਼ਾਨ ਰਿਹਾ। ਕਲਾਕਾਰ ਹਿੱਟ ਹੋਣ ਦੇ ਲਈ ਇੱਕ ਦੂਜੇ ਦੇ ਖਿਲਾਫ ਗੀਤ ਗਾਉਂਦੇ ਨੇ, ਪਰ ਮੈਂ ਕਦੇ ਵੀ ਅਜਿਹਾ ਨਹੀਂ ਕੀਤਾ। ਜੇਕਰ ਕੋਈ ਮੇਰੇ ਖਿਲਾਫ ਗੀਤ ਗਾਉਂਦਾ ਵੀ ਸੀ ਤਾਂ ਮੈਂ ਆਪਣੇ ਹੱਥ ਜੋੜ ਲੈਂਦਾ ਸੀ।
ਮੈਨੂੰ ਨਹੀਂ ਪਤਾ ਕਿ ਮੈਂ ਇਹਨਾਂ ਮਾਮਲਿਆਂ ਦੇ ਵਿੱਚ ਕਿਉਂ ਸ਼ਾਮਲ ਹੋ ਗਿਆ। ਜੇਕਰ ਸਿੱਧੂ ਅਤੇ ਵਿੱਕੀ ਨੂੰ ਸੁਰੱਖਿਆ ਮਿਲਦੀ ਤਾਂ ਉਹ ਬਚ ਜਾਂਦੇ। ਇਸ ਤੋਂ ਅੱਗੇ ਮਨਕੀਰਤ ਔਲਖ ਨੇ ਕੈਨੇਡਾ ਨੂੰ ਛੱਡਣ ਬਾਰੇ ਵੀ ਖੁੱਲ੍ਹ ਕੇ ਗੱਲ ਕੀਤੀ ਹੈ ਅਤੇ ਕਿਹਾ ਕਿ ਮੈਂ ਕੈਨੇਡਾ ਜਾਣਾ ਚਾਹੁੰਦਾ ਸੀ, ਮੈਂ ਗਿਆ, ਪਰ ਮੈਂ ਉੱਥੇ ਨਹੀਂ ਰਹਿ ਸਕਿਆ ਅਤੇ ਵਾਪਸ ਆ ਗਿਆ। ਹੁਣ ਕੈਨੇਡਾ ਦੇ ਵਿੱਚ ਵੀ ਗੋਲੀਬਾਰੀ ਹੋ ਰਹੀ ਹੈ, ਉੱਥੇ ਕੋਈ ਵੀ ਸੁਰੱਖਿਅਤ ਨਹੀਂ ਹੈ। ਜੇਕਰ ਅਸੀਂ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਤਾਂ ਇਸ ਦਾ ਸਿਹਰਾ ਪੰਜਾਬ ਪੁਲਿਸ ਨੂੰ ਜਾਂਦਾ ਹੈ। ਜੇਕਰ ਸਿੱਧੂ ਦੇ ਕੋਲ ਵੀ ਸੁਰੱਖਿਆ ਹੁੰਦੀ ਤਾਂ ਉਹ ਬਚ ਜਾਂਦਾ। ਪੰਜਾਬੀ ਗਾਇਕ ਨੇ ਅੱਗੇ ਕਿਹਾ ਕਿ ਜੇਕਰ ਵਿੱਕੀ ਮਿੱਡੂ ਖੇੜਾ ਦੇ ਕੋਲ ਵੀ ਸੁਰੱਖਿਆ ਹੁੰਦੀ ਤਾਂ ਉਸ ਦੀ ਵੀ ਸੁਰੱਖਿਆ ਹੋ ਜਾਂਦੀ, ਉਹ ਵੀ ਬਚ ਜਾਂਦਾ। ਪੁਲਿਸ ਦੇ ਉੱਤੇ ਗੋਲੀ ਚਲਾਉਣਾ ਮੁਸ਼ਕਲ ਹੁੰਦਾ ਹੈ। ਕੈਨੇਡਾ ਦੇ ਵਿੱਚ ਕੋਈ ਸੁਰੱਖਿਅਤ ਨਹੀਂ ਹੈ। ਤੁਸੀਂ ਉੱਥੇ ਬੁਲੇਟ ਪ੍ਰੂਫ ਕਾਰ ਵੀ ਨਹੀਂ ਰੱਖ ਸਕਦੇ। ਸਾਲ ਦੋ ਹਜ਼ਾਰ ਪੰਦਰਾਂ ਸੋਲਾਂ ਵਾਲਾ ਕੈਨੇਡਾ ਹੁਣ ਨਹੀਂ ਰਿਹਾ। Bureau report, Hamdard T V.